ਦੋ ਬੋਲ ਕਿਵੇਂ ਅੱਜ ਕੱਲ੍ਹ ਸੰਸਾਰ ਬੰਦਾ ਕਿਸੇ ਨੂੰ ਬੇਵਕੂਫ ਬਣਾ ਕੇ ਕਿਵੇਂ ਲੱਗਦਾ ਹੁੰਦਾ ਵੀ ਇਹ ਮੇਰਾ ਸ਼ਾਇਦ ਭਲਾ ਕਰਦਾ, ਪਰ ਉਹ ਉਹਨੂੰ ਆਪਦੀ ਕੁੰਡੀ 'ਚ ਕਿਵੇਂ ਫਸਾ ਲੈਂਦਾ ਵਾ, ਉਹਦੇ ਲਈ ਦੋ ਲਾਈਨਾਂ ਨੇ। ਮੂੰਹ ਦੇ ਉੱਤੇ ਚਾਰਾ ਲਾ ਕੇ, ਮੂੰਹ ਦੇ ਉੱਤੇ ਚਾਰਾ ਲਾ ਕੇ ਕੁੰਡੀ ਸਿੱਟੀ ਪਾਣੀ 'ਚ ਜਾ ਕੇ। ਮੂੰਹ ਦੇ ਉੱਤੇ ਚਾਰਾ ਲਾ ਕੇ ਕੁੰਡੀ ਸਿੱਟੀ ਪਾਣੀ 'ਚ ਜਾ ਕੇ। ਮੱਛੀ ਸੋਚਿਆ ਕੋਈ ਆਪਣਾ ਹੋਣਾ, ਮੱਛੀ ਸੋਚਿਆ ਕੋਈ ਆਪਣਾ ਹੋਣਾ, ਹੱਥੀਂ ਜਿਹਨੇ ਅੰਨ ਖਵਾਉਣਾ। ਮੱਛੀ ਸੋਚਿਆ ਕੋਈ ਆਪਣਾ ਹੋਣਾ, ਹੱਥੀਂ ਜਿਹਨੇ ਅੰਨ ਖਵਾਉਣਾ। ਇਹੋ ਭੁਲੇਖਾ ਖਾ ਗਈ ਮਾਰ, ਇਹੋ ਭੁਲੇਖਾ ਖਾ ਗਈ ਮਾਰ, ਕੁੰਡੀ ਦੇ ਵਿੱਚ ਫਸ ਗਈ ਯਾਰ। ਇਹੋ ਭੁਲੇਖਾ ਖਾ ਗਈ ਮਾਰ, ਕੁੰਡੀ ਦੇ ਵਿੱਚ ਫਸ ਗਈ ਯਾਰ। ਦੁਨੀਆ ਦੀ ਇਹ ਰੀਤ ਪੁਰਾਣੀ, ਦੁਨੀਆ ਦੀ ਇਹ ਰੀਤ ਪੁਰਾਣੀ, ਸੁਖਵਿੰਦਰ ਸਦਾ ਲੁੱਟਦੇ ਆਪਣੇ ਹਾਣੀ। ਦੁਨੀਆ ਦੀ ਇਹ ਰੀਤ ਪੁਰਾਣੀ, ਸੁਖਵਿੰਦਰ ਸਦਾ ਲੁੱਟਦੇ ਆਪਣੇ ਹਾਣੀ।